ਭਵਾਨੀਗੜ੍ਹ ਦੇ ਬਲਿਆਲ ਰੋਡ ਤੇ ਲੱਗ ਰਿਹਾ ਮੋਬਾਈਲ ਟਾਵਰ ਲਗਾਤਾਰ ਵਿਵਾਦਾਂ ਵਿੱਚ ਘਿਰਦਾ ਜਾ ਰਿਹਾ ਹੈ। ਕਈ ਦਿਨਾਂ ਤੋਂ ਚੱਲ ਰਹੇ ਸੰਘਰਸ਼ ਦੌਰਾਨ ਜਦੋਂ ਸਰਕਾਰ ਵੱਲੋਂ ਕੋਈ ਸੁਣਵਾਈ ਨਾ ਕੀਤੀ ਗਈ ਤਾਂ ਅੱਜ ਮੁਹੱਲੇ ਦੀਆਂ ਇਕੱਤਰ ਹੋਈਆਂ ਔਰਤਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਔਰਤਾਂ ਅਤੇ ਇਕੱਤਰ ਹੋਏ ਲੋਕਾਂ ਨੇ ਦੱਸਿਆ ਕਿ ਜਿੰਨਾ ਚਿਰ ਇਸ ਮੋਬਾਈਲ ਟਾਵਰ ਦੀ NOC ਰੱਦ ਨਹੀਂ ਕੀਤੀ ਜਾਂਦੀ, ਓਨਾ ਚਿਰ ਇੱਥੇ ਸੰਘਰਸ਼ ਚੱਲਦਾ ਰਹੇਗਾ। ਇਕੱਤਰ ਹੋਏ ਮੁਹੱਲੇ ਦੇ ਲੋਕਾਂ ਨੇ ਕਿਹਾ ਕਿ ਆਮ ਪਬਲਿਕ ਅਤੇ ਪਸ਼ੂ ਪੰਛੀਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਸਰਕਾਰ ਇਸ ਮੋਬਾਈਲ ਟਾਵਰ ਨੂੰ ਇੱਥੇ ਲੱਗਣ ਤੋਂ ਪਾਬੰਦੀ ਲਗਾਈ ਜਾਵੇ।
ਹਾਂਜੀ, ਬਿਲਕੁਲ। ਤੁਹਾਨੂੰ ਪਤਾ ਹੀ ਹੈ, ਇੱਥੇ 10-15 ਦਿਨਾਂ ਤੋਂ ਲਗਾਤਾਰ ਇੱਕ ਟਾਵਰ ਦੇ ਲਾਉਣ ਨੂੰ ਮਸਲਾ ਲੈ ਕੇ ਚੱਲ ਰਿਹਾ ਜੀ ਬਲਿਆਲ ਰੋਡ ਦੇ ਉੱਤੇ, ਜਿਹਦੇ ਖਿਲਾਫ ਸਾਰਾ ਮੁਹੱਲਾ ਵਾਸੀ ਇਕੱਠ ਕਰਕੇ ਇੱਥੇ ਇੱਕ ਧਰਨਾ ਲਾਇਆ ਗਿਆ ਪੂਰਨ ਤੌਰ ਤੇ।
ਗੱਲ ਕਰੀਏ, ਮੌਜੂਦਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਗੱਲ ਕਰੀਏ ਈਓ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਡੀਸੀ ਵੀ ਆਮ ਆਦਮੀ ਪਾਰਟੀ ਦਾ, ਕਿਉਂ ਨਹੀਂ ਇਹ ਟਾਵਰ ਲਈ ਰੋਕ ਲਾਈ ਜਾ ਰਹੀਆਂ? ਕਿਉਂ ਨਹੀਂ ਸਰਕਾਰ ਨੇ ਐਨਓਸੀ ਕੈਂਸਲ
ਰੋਕ ਤਾਂ ਜੀ ਹਫਤੇ ਤੋਂ ਕੰਮ ਦੇ ਉੱਤੇ ਲਗਾਤਾਰ ਬੰਦ ਹੈਗਾ ਕੰਮ, ਪਰ ਜਿਹੜੀ ਐਨਓਸੀ ਆ ਪੂਰਨ ਤੌਰ ਤੇ ਅਸੀਂ ਜਦੋਂ ਰੱਦ ਹੋਊਗੀ, ਉਸ ਟਾਈਮ ਇਹਨੂੰ ਧਰਨੇ ਨੂੰ ਪੂਰਨ ਤੌਰ ਤੇ ਫਿਰ ਅਸੀਂ ਬੰਦ ਕਰਾਂਗੇ।
ਨਾਮ ਕਮਲ ਕਾਂਸਲ।
ਅੱਜ ਕਿਸ ਸੰਬੰਧ ਦੇ ਵਿੱਚ ਇਹ ਸੁਖਮਨੀ ਸਾਹਿਬ ਦੇ ਪਾਠ ਕਰ ਰਹੇ?
ਇਹ ਦੇਖੋ, ਜਿਹੜੀ ਟਾਵਰ ਦੀ ਪ੍ਰੋਬਲਮ ਚੱਲ ਰਹੀ ਹੈ ਕਿ ਸਾਡੇ ਏਰੀਆ ਦੇ ਵਿੱਚ ਟਾਵਰ ਲੱਗ ਰਿਹਾ ਹੈ ਤੇ ਅਸੀਂ ਇਹਨੂੰ ਰੋਕਣਾ ਚਾਹੁੰਦੇ ਹਾਂ। ਮਤਲਬ ਇਹਦੇ ਆਪਾਂ ਨੂੰ ਪਤਾ ਕਿ ਕਿੰਨੇ ਬੈਡ ਇਫੈਕਟਸ ਨੇ। ਮਤਲਬ ਡੀਸੀ ਸਾਹਿਬ ਵਗੈਰਾ ਸਭ ਕੋਲ ਜਾ ਆਏ, ਤਾਂ ਸਾਨੂੰ ਇਹ ਹੈ ਕਿ ਉਹਨਾਂ ਨੇ ਤਾਂ ਨਹੀਂ ਸੁਣਿਆ, ਤੋ ਜੋ ਅੱਜ ਪਾਠ ਕਰਵਾਇਆ ਕਿ ਪਰਮਾਤਮਾ ਤਾਂ ਸਭ ਦੀ ਸੁਣਦਾ ਹੈ, ਤੇ ਇਸ ਲਈ ਅੱਜ ਅਸੀਂ ਇਹ ਸੁਖਮਨੀ ਸਾਹਿਬ ਪਾਠ ਕੀਤਾ। ਸਾਨੂੰ ਇਹ ਸੀਗਾ ਕਿ ਦੇਖੋ, ਆਪਾਂ ਕਹਿੰਦੇ ਹਾਂ ਪਰਮਾਤਮਾ ਹਰ ਜਗ੍ਹਾ ਸਹਾਈ ਹੁੰਦਾ ਹੈ। ਜਦੋਂ ਜੋ ਕੰਮ ਹੈ ਕਿ ਜੋ ਅਫਸਰ ਆਮ ਲੋਕ ਨਹੀਂ ਕਰ ਸਕੇ, ਤੇ ਪਰਮਾਤਮਾ ਤਾਂ ਹਰ ਇੱਕ ਕੰਮ ਦੇ ਵਿੱਚ ਆਪਣੀ ਮਦਦ ਕਰੇਗਾ ਹੀ ਕਰੇਗਾ। ਸੋ ਅਸੀਂ ਇਹਦੀ ਸ਼ੁਰੂਆਤ ਕੀਤੀ ਕਿ ਅੱਜ ਆਪਾਂ ਪਾਠ ਕੀਤਾ ਜਾਵੇ। ਧਰਨਾ ਤਾਂ ਦੇਖੋ 20-25 ਦਿਨ ਹੋ ਗਏ ਚੱਲ ਹੀ ਰਿਹਾ ਹੈ। ਇੰਨੀ ਠੰਡ ਦੇ ਵਿੱਚ ਜੈਂਟਸ ਲੇਡੀਜ਼ ਬੈਠ ਰਹੇ ਆ, ਲੇਡੀਜ਼ ਤਾਂ ਚਲੋ ਬਹੁਤ ਘੱਟ ਹੈ। ਰੋਡ ਜਾਮ ਕੀਤਾ ਸੀ ਉਸ ਦਿਨ ਲੇਡੀਜ਼ ਸੀਗੀਆਂ। ਦੇਖੋ, ਕਿਹਦਾ ਦਿਲ ਕਰਦਾ ਕਿ ਇੰਨੀ ਠੰਡ ਦੇ ਵਿੱਚ ਕੰਮ ਛੱਡ ਕੇ, ਬੱਚਿਆਂ ਨੂੰ ਛੱਡ ਕੇ ਬੈਠੇ ਉੱਥੇ, ਹੈ ਨਾ? ਪਰ ਕੋਈ ਵੀ ਸੁਣਵਾਈ ਨਹੀਂ ਸੀ, ਇਸ ਲਈ ਅਸੀਂ ਰੱਬ ਦਾ ਸਾਥ ਚੂਜ਼ ਕੀਤਾ ਕਿ ਹਾਂ, ਅਸੀਂ ਪਰਮਾਤਮਾ ਦਾ ਨਾਮ ਲਈਏ ਤੇ ਸਾਨੂੰ ਕੋਈ ਹੈਲਪ ਮਿਲੇ। ਇਹ ਧਰਨਾ ਜਾਰੀ ਹੀ ਰਹੂਗਾ ਜਿੰਨਾ ਤੱਕ ਸਾਨੂੰ ਇਹਦਾ ਸੌਰਟ ਆਊਟ ਨਹੀਂ ਮਿਲਦਾ।
ਸੀ ਇੱਥੇ ਇੰਨੀ ਸੰਘਣੀ ਆਬਾਦੀ ਦੇ ਵਿੱਚ ਤੁਸੀਂ ਟਾਵਰ ਦੀ ਮਨਜ਼ੂਰੀ ਦੇ ਰਹੇ ਹੋ, ਬਹੁਤ ਵੱਡੀ ਨਲਾਇਕੀ ਦੀ ਗੱਲ ਆ। ਬਹੁਤ ਇਸ ਗੱਲ ਲਈ ਮੈਂ ਸਮਝਦਾ ਵੀ ਉਹ ਜਿਹੜੇ ਅਧਿਕਾਰੀ ਨੇ, ਉਹਨਾਂ ਅਧਿਕਾਰੀਆਂ ਨੂੰ ਸਸਪੈਂਡ ਕਰਨਾ ਚਾਹੀਦਾ ਮੇਰੇ ਹਿਸਾਬ ਦੇ ਨਾਲ, ਜਿਨ੍ਹਾਂ ਨੇ ਇਹ ਮਨਜ਼ੂਰੀ ਦਿੱਤੀ ਆ। ਤੁਹਾਨੂੰ ਆਹ ਦਿਨ ਦੇਖਣੇ ਪਏ, ਤੁਸੀਂ ਇੱਥੇ ਠੰਡ ਦੇ ਵਿੱਚ ਧਰਨੇ ਲਾ ਰਹੇ ਹੋ, ਰੋਡਾਂ ਜਾਮ ਕਰ ਰਹੇ ਹੋ, ਤੁਸੀਂ ਉਹਨਾਂ ਦੇ ਦਰਵਾਜ਼ੇ ਖੜਕਾ ਰਹੇ ਹੋ, ਉਹਨਾਂ ਹੀ ਅਧਿਕਾਰੀਆਂ ਦੇ ਜਿਨ੍ਹਾਂ ਨੇ ਮਨਜ਼ੂਰੀਆਂ ਦਿੱਤੀਆਂ। ਅੱਜ ਉਹਨਾਂ ਅਧਿਕਾਰੀਆਂ ਨੂੰ ਮੈਂ ਤਾਂ ਇਹ ਮੰਗ ਰੱਖਦਾ ਤੁਹਾਡੇ ਰਾਹੀਂ ਵੀ ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਜਿਨ੍ਹਾਂ ਨੇ ਇਹ ਮਨਜ਼ੂਰੀਆਂ ਦਿੱਤੀਆਂ ਨੇ।
ਅਰੇ ਜਿਹੜਾ ਐਨਓਸੀ ਮਿਲਿਆ, ਇਹ ਡੀਸੀ ਸਾਹਿਬ ਨੂੰ ਵੀ ਚਾਹੀਦਾ ਵੀ ਇਹਨੂੰ ਜਲਦੀ ਤੋਂ ਜਲਦੀ ਕੈਂਸਲ ਕਰਕੇ ਜਿਹੜੇ ਆ ਤੁਸੀਂ ਲੋਕ ਬੈਠੇ ਹੋ, ਗੁੰਮਰਾਹ ਹੋ ਰਹੇ ਆ, ਕਿੰਨੇ ਮਤਲਬ ਖੱਜਲ ਖੁਆਰ ਹੋ ਰਹੇ ਆ, ਇਸ ਗੱਲ ਤੋਂ ਬਚਾਇਆ ਜਾਵੇ। ਇੱਕ ਡੀਸੀ ਸਾਹਿਬ।
ਅੱਜ ਆਪਾਂ 10 ਦਿਨਾਂ ਨੂੰ, 20 ਦਿਨਾਂ ਨੂੰ ਇਹ ਕੰਮ ਠੰਡਾ ਹੋ ਜੂ ਤੇ ਫੇਰ ਇੱਥੇ ਅਸੀਂ ਟਾਵਰ ਦਾ ਜਿਹੜਾ ਦੁਬਾਰਾ ਉਸਾਰੀ ਕਰ ਲਾਂਗੇ, ਤਾਂ ਬਿਲਕੁਲ ਇਹ ਮਨ ਦੇ ਵਿੱਚੋਂ ਕੱਢ ਦੇਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਡੀ ਸਮੁੱਚੀ ਟੀਮ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿੱਥੇ ਕਿਤੇ ਸਾਡੀ ਲੋੜ ਪਊਗੀ, ਕਿਸੇ ਅਫਸਰਸ਼ਾਹੀ ਤੱਕ ਜਾਣ ਦੀ ਲੋੜ ਪਊਗੀ, ਜੇ ਸਾਨੂੰ ਉਸ ਦੇ ਉੱਪਰੋਂ ਦੀ ਹੋ ਕੇ, ਕਿਉਂਕਿ ਪਿਛਲੇ ਦਿਨੀਂ ਐਮਐਲਏ ਸਾਹਿਬ ਨੂੰ ਵੀ, ਚੇਅਰਮੈਨ ਸਾਹਿਬ ਨੂੰ ਵੀ ਤੁਹਾਡੀ ਟੀਮ ਮਿਲ ਕੇ ਆਈ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਸ ਤਰ੍ਹਾਂ ਦਾ ਕੋਈ ਜਿਹੜਾ ਮਾਰੂ ਕੰਮ ਹੈ ਉਹ ਲੋਕਾਂ ਦੇ ਲਈ ਨਹੀਂ ਹੋਣ ਦਿੱਤਾ ਜਾਊਗਾ, ਇਹ ਜਿਹੜਾ ਟਾਵਰ ਹੈ ਨਹੀਂ ਲੱਗਣ ਦਿੱਤਾ ਜਾਊਗਾ। ਸੋ ਇਹਦੀ
ਆਪਣਾ ਨਾਮ ਜੀ?
ਮੇਰਾ ਨਾਮ ਜੀ ਸੁਖਜਿੰਦਰ ਸਿੰਘ ਤੂਰ ਬਿੱਟੂ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਏ ਜਾ ਰਹੇ ਨੇ, ਇਸ ਬਾਰੇ ਕੀ ਕਹੋਗੇ?
ਅੱਜ ਜਿਹੜੇ ਉਰੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਨੇ ਜੀ, ਜਿਹੜੇ ਉਰੇ ਤਿੰਨ ਮੁਹੱਲੇ ਪੈਂਦੇ ਨੇ, ਪ੍ਰੀਤ ਨਗਰ, ਆਦਰਸ਼ ਨਗਰ ਤੇ ਤੂਰ ਕਲੋਨੀ, ਉੱਥੇ ਮਤਲਬ ਜੀਓ ਦਾ ਇੱਕ ਟਾਵਰ ਆ ਜਿਹੜਾ ਉਹ ਨਜਾਇਜ਼ ਲੱਗ ਰਿਹਾ ਆਬਾਦੀ ਵਾਲੀ ਜਗ੍ਹਾ ਦੇ ਵਿੱਚ। ਉਹਦੇ ਜਿਹੜੇ ਬਹੁਤ ਜ਼ਿਆਦਾ ਵੱਡੇ ਨੁਕਸਾਨ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਨੇਗੇ। ਉਹਦੇ ਖਿਲਾਫ ਅਸੀਂ ਇਹ ਧਰਨਾ ਪ੍ਰਦਰਸ਼ਨ ਜਾਂ ਜੋ ਵੀ ਸੁਖਮਨੀ ਸਾਹਿਬ ਦੇ ਅੱਜ ਪਾਠ ਕਰਾਏ ਨੇ, ਗੁਰੂ ਸਾਹਿਬ ਦਾ ਓਟ ਆਸਰਾ ਲੈਤਾ ਗਾ ਵੀ ਉਹ ਜਿਹੜਾ ਉਰੇ ਨਾ ਲੱਗ ਸਕੇ।
ਜਿਹੜਾ ਜਗ੍ਹਾ 'ਚ ਧਰਨਾ ਲਵਾ, ਜਿਹਦੀ ਜਗ੍ਹਾ ਟਾਵਰ ਲੱਗ ਰਿਹਾ ਜੀ, ਤੁਸੀਂ ਉਹਦੇ ਤੱਕ ਪਹੁੰਚ ਕੀਤੀ ਆ? ਉਹਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਸਾਨੂੰ ਨੁਕਸਾਨ ਆਗਾ ਵੀ ਰਹਿਣ ਦੇ?
ਉਹਦੇ ਤੱਕ ਸਾਰੇ ਮਤਲਬ ਮੁਹੱਲੇ ਵਾਲੇ ਨੇ ਪਹਿਲਾਂ ਇਹ ਪਹੁੰਚ ਕੀਤੀ ਸੀਗੀ ਘਰੇ ਜਾ ਕੇ ਉਹਦੇ ਵੀ ਤੂੰ ਇਹ ਮਤਲਬ ਸਾਰੇ ਮੁਹੱਲੇ ਨੂੰ ਨੁਕਸਾਨ ਆ, ਵੀ ਤੂੰ ਇਹਨੂੰ ਇਹ ਕੰਮ ਨਾ ਕਰ, ਤੂੰ ਇਹਨੂੰ ਬੰਦ ਕਰ ਦੇ।
ਜੀ ਜੀ
ਉਹ ਕਹਿੰਦਾ ਵੀ ਮੈਂ ਤਾਂ ਮੇਰੀ ਇਹ ਇੱਜ਼ਤ ਬੇਇੱਜ਼ਤੀ ਦਾ ਮਸਲਾ ਹੈਗਾ, ਮੈਂ ਇਹਨੂੰ ਨਹੀਂ ਕਰ ਸਕਦਾ ਬੰਦ। ਉਹਨੇ ਮਤਲਬ ਮੁਹੱਲੇ ਵਾਲਿਆਂ ਨੂੰ ਸਾਰੇ ਨੂੰ ਨਕਾਰ ਹੀ ਦਿੱਤਾ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੂਗਾ ਜਿਹੜਾ
ਇਹ ਜਿੰਨਾ ਚਿਰ ਟਾਵਰ ਦਾ ਕੋਈ ਸਿਸਟਮ ਜਿਹੜਾ ਬੰਦ ਨਹੀਂ ਹੁੰਦਾ, ਓਨਾ ਚਿਰ ਜਾਰੀ ਰਹੂਗਾ।
ਹੁਣ ਪ੍ਰਧਾਨ ਜੀ, ਦੇਖਣ ਵਿੱਚ ਇਹ ਆ ਰਿਹਾ ਹੈਗਾ, ਇੱਕ ਪਾਸੇ ਤਾਂ ਤੁਹਾਡਾ ਪੂਰਾ ਮੁਹੱਲਾ ਇੱਕ ਸਾਈਡ ਹੈਗਾ, ਉਹ ਸਿਰਫ ਇੱਕ ਬੰਦਾ ਇੱਕ ਸਾਈਡ ਹੈਗਾ। ਕੀ ਪ੍ਰਸ਼ਾਸਨ ਨੂੰ ਤੁਸੀਂ ਕੋਈ ਅਪੀਲ ਵਗੈਰਾ ਕੀਤੀ ਹੈ ਇਸ ਚੀਜ਼ ਦੀ?
ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈਗੀ, ਡੀਸੀ ਸਾਹਿਬ ਲਵੇ ਵੀ ਗਏ ਆਂਗੇ, ਐਮਐਲਏ ਭਰਾਜ ਲਵੇ ਵੀ ਪਹੁੰਚੇ ਨੇਗੇ ਸਾਰੇ ਬੰਦੇ, ਪਰ ਐਮਐਲਏ ਸਾਹਿਬ ਨੇ ਵਿਸ਼ਵਾਸ ਦਵਾਇਆ ਗਾ ਵੀ ਅਸੀਂ ਤੁਹਾਡਾ ਜਿਹੜਾ ਇੱਥੇ ਟਾਵਰ ਨਹੀਂ ਲੱਗਣ ਦਿੱਤਾ ਜਾਵੇਗਾ।